ਅੱਜ ਅਸੀਂ ਕਿਸਾਨ ਯੂਨੀਅਨ ਦੇ ਸਹਿਯੋਗ ਨਾਲ ਡੈਮੋਕ੍ਰੈਟਿਕ ਟੀਚਰ ਫਰੰਟ ਤਰਨਤਾਰਨ ਖਡੂਰ ਸਾਹਿਬ ਵਿਖੇ ਵੈਰੋਵਾਲ ਅਧੀਨ ਵੱਖਰੇ ਵੱਖਰੇ ਪਿੰਡਾਂ ਦਾ ਦੌਰਾ ਕੀਤਾ ਤੇ ਵੇਖਿਆ ਇਹਨਾਂ ਦਾ ਸਾਰਾ ਕਿ ਕਿੰਨਾ ਨੁਕਸਾਨ ਹੜ੍ਹਾਂ ਨੇ ਕੀਤਾ ਹੈ। ਤੇ ਅਸੀਂ ਮਤਲਬ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਹਰ ਸੰਭਵ ਜਿੰਨੀ ਮਦਦ ਹੋ ਸਕਦੀ ਕਰਾਂਗੇ। ਅਸੀਂ ਆਪਣੀ ਜਥੇਬੰਦੀ ਦੀ ਵੱਲੋਂ ਸਟੇਟ ਦੇ ਵਿੱਚ ਜਿੰਨਾ ਵੀ ਅਸੀਂ ਫੰਡ ਇਕੱਤਰ ਕੀਤਾ ਵਾ, ਤਰਨਤਾਰਨ ਇਕਾਈ ਨੇ, ਸਟੇਟ ਨੇ, ਇਸੇ ਕੰਮ ਲਈ ਕੀਤਾ ਵਾ। ਤੇ ਇੱਥੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ ਹੜ੍ਹਾਂ ਨੇ। ਤੇ ਸਿਰਫ ਇੱਕ ਹੀ ਬੰਨ੍ਹ ਇੱਥੇ ਮੇਨ ਜਿਹੜਾ ਬੰਨ੍ਹਿਆ ਹੋਇਆ ਵਾ, ਤੇ ਜਿਹੜਾ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਬੰਨ੍ਹ ਜਿਹੜੇ ਆ ਪਿੱਛੇ ਵੀ ਬੰਨ੍ਹੇ ਜਾਣ।
ਬੰਨ੍ਹ ਹੈਗਾ ਹੀ ਨਹੀਂ।
ਹਾਂ, ਜਿਹੜਾ ਇੱਧਰਲੇ ਪਿਛਲੇ ਪਾਸੇ, ਕਿ ਤਾਂ ਜੋ ਭਵਿੱਖ ਵਿੱਚ ਜੇ ਕੋਈ ਦੁਬਾਰਾ ਹੜ੍ਹ ਆਉਂਦੇ ਆ ਤੇ ਉਹਦਾ ਜ਼ਮੀਨੀ ਪੱਧਰ ਤੇ ਹੱਲ ਕੀਤਾ ਜਾਵੇ। ਜੇ ਸਰਕਾਰ ਨੇ ਕਿਸਾਨਾਂ ਦੀ ਮਦਦ ਕਰਨੀ ਆ ਤੇ ਬਿਲਕੁਲ ਜ਼ਮੀਨੀ ਰੂਪ ਚ ਆ ਕੇ ਕਰਨ। ਜਿਸ ਦਾ ਜਿੰਨਾ ਵੀ ਨੁਕਸਾਨ ਹੋਇਆ ਵਾ, ਉਹਨੂੰ ਹੜ੍ਹ ਪੀੜਤ ਨੂੰ ਬਿਲਕੁਲ ਪੂਰਨ ਰੂਪ ਵਿੱਚ ਉਹਨੂੰ ਉਹਦਾ ਮੁਆਵਜ਼ਾ ਮਿਲੇ। ਮੈਂ ਬੇਨਤੀ ਕਰਦਾ ਪ੍ਰਤਾਪ ਸਿੰਘ ਜੀ ਨੂੰ ਕਿ ਉਹ ਦੋ ਸ਼ਬਦ ਕਹਿਣ।
ਅਸੀਂ ਡੈਮੋਕ੍ਰੇਟਿਕ ਟੀਚਰ ਫਰੰਟ ਵੱਲੋਂ ਅੱਜ ਇਹ ਬੰਨ੍ਹ ਦੇ ਉੱਪਰ ਆਏ ਆ ਵੈਰੋਵਾਲ। ਆਪਾਂ ਪਿੱਛੇ ਦੂਰ ਦੂਰ ਤੱਕ ਆਹ ਵੇਖ ਰਹੇ ਆ ਸਾਰਾ ਜਿਹੜਾ ਦਰਿਆ ਦੇ ਵਿੱਚ ਕਿੰਨੀ ਪੈਲੀ ਆਈ ਆ, ਜਿੰਨੀ ਸਾਰੀ ਫਸਲ ਆ ਉਹ ਸਾਰੀ ਖਰਾਬ ਹੋ ਗਈ ਆ। ਆਹ ਕਮਾਦ ਆ ਸਾਹਮਣੇ, ਕਮਾਦ ਦੀ ਫਸਲ ਕੋਈ ਥੋੜ੍ਹੀ ਬਹੁਤੀ ਉਹ ਵੀ ਥੱਲਿਓਂ ਖਰਾਬ ਹੋ ਚੁੱਕੀ ਆ। ਝੋਨਾ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ। ਆਹ ਜਿਹੜੀਆਂ ਮੋਟਰਾਂ ਲੱਗੀਆਂ, ਮੋਟਰਾਂ ਦੇ ਵਿੱਚ ਜਿਹੜਾ ਸੋਲਰ ਪੰਪ ਲੱਗੇ ਉਹ ਵੀ ਖਰਾਬ ਹੋ ਗਏ ਆ। ਬੋਰਾਂ ਦੇ ਵਿੱਚ ਜਿਹੜੀ ਮਿੱਟੀ ਜੰਮ ਗਈ ਆ। ਇਸ ਕਰਕੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜਾ ਬੰਨ੍ਹ ਐਡੀ ਦੂਰ ਜਿਹੜਾ ਥਰਮਲ ਕਰਕੇ ਬੰਨ੍ਹਣਾ, ਇਹ ਅੱਗੇ ਜਾ ਕੇ ਜਿਹੜਾ 2 ਕਿਲੋਮੀਟਰ ਜਿਹੜਾ ਅੱਗੇ ਜਾ ਕੇ ਬੰਨ੍ਹਣਾ ਚਾਹੀਦਾ, ਤਾਂ ਜੋ ਜਿਹੜੀ ਕਿਸਾਨਾਂ ਦੇ ਜ਼ਮੀਨ ਦਾ ਆਏ ਸਾਲ ਹੀ ਜਿਹੜਾ ਨੁਕਸਾਨ ਹੁੰਦਾ ਉਹ ਨਾ ਹੋਵੇ। ਅਸੀਂ ਆਪਣੇ ਡੈਮੋਕ੍ਰੇਟਿਕ ਟੀਚਰ ਫਰੰਟ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਲਗਾਤਾਰ ਅਸੀਂ ਜਿਹੜੇ ਉਹ ਕੈਂਪ ਲਾਉਣ ਜਾ ਰਹੇ ਹਾਂ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਮੁਹਿੰਮ ਚਲਾ ਰਹੇ ਹਾਂ, ਤਾਂ ਜੋ ਪਾਣੀ ਉਤਰਨ ਤੋਂ ਬਾਅਦ ਵੀ ਜਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਉਹਨਾਂ ਨੂੰ ਮਤਲਬ ਜਿਹੜਾ ਜ਼ਮੀਨੀ ਪੱਧਰ ਤੇ ਜਾ ਕੇ ਹੱਲ ਕੀਤਾ ਜਾ ਸਕੇ। ਧੰਨਵਾਦ।
ਚਲੋ, ਬਸ ਠੀਕ ਹੈ।
ਬੰਦ ਹੋ ਕਰ, ਬੰਦ ਨਹੀਂ ਹੋਈ ਵੀਡੀਓ, ਬੰਦ ਕਰੀ।